ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਅਠਾਰਾਂ ਕੁੰਡੇ ਪਾਏ ਆ ਜੀ, ਤੇ ਸੋਲਾਂ ਕੁੰਡੇ ਕੁੰਡੇ ਆਪਣੇ ਡਿਜ਼ਾਈਨ ਦੇ, ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਡਿਜ਼ਾਈਨ ਆਪਣਾ ਸੱਤ ਸੱਤ ਕੁੰਡਿਆਂ ਦਾ ਹੈ ਜੀ, ਤੇ ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਦੋ, ਚਾਰ, ਛੇ, ਸੱਤ, ਇਸ ਤਰ੍ਹਾਂ ਦੋ ਦੋ ਡਿਜ਼ਾਈਨ ਬਣਨਗੇ। ਤਾਂ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਡਿਜ਼ਾਈਨ ਆਪਣਾ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਆਪਾਂ ਇੱਕ ਕੁੰਡਾ ਤਾਰਿਆ, ਦੋ ਕੁੰਡੇ ਉਲਟੇ, ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਪੰਜ ਕੁੰਡੇ ਸਿੱਧੇ। ਬਹੁਤ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਤੇ ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਕਿਸੇ ਵੀ ਰੰਗ ਤੇ ਪਾਓ, ਇਹ ਨਹੀਂ ਵੀ ਇੱਕ ਕਲਰ ਤੇ ਹੀ ਉੱਠਦਾ, ਹਰੇਕ ਕਲਰ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ। ਤੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ ਵੀਡੀਓ ਨੂੰ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ, ਤੇ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ। ਦੋ ਕੁੰਡੇ ਆਪਾਂ ਸਿੱਧੇ ਬਣਾਏ, ਚਾਰ ਕੁੰ ਸੌਰੀ ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਉਲਟੀ ਸਾਈਡ ਹੈ ਜੀ, ਇੱਕ ਕੁੰਡਾ ਉਲਟਾ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਉਲਟੀ ਸਾਈਡ ਆ ਗਏ ਜੀ ਆਪਾਂ। ਦੋ ਕੁੰਡੇ, ਇੱਕ ਕੁੰਡਾ ਤਾਰ ਕੇ ਆਪਾਂ ਦੋ ਕੁੰਡੇ ਸਿੱਧੇ ਬਣਾਏ, ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਹੁਣ ਆਪਾਂ ਆ ਗਏ ਜੀ ਸਿੱਧੀ ਸਾਈਡ। ਆਪਾਂ ਇਹ ਚਾਰ ਸਲਾਈਆਂ ਬਣਾ ਲਈਆਂ ਜੀ। ਆ ਦੇਖੋ, ਇੱਕ, ਦੋ, ਤਿੰਨ, ਚਾਰ। ਨੀਚੇ ਵਾਲੀ ਤਾਂ ਸਿਲਾਈ ਆਪਾਂ ਬਣਾਉਣੀ ਹੁੰਦੀ ਹੈ। ਇੱਥੇ ਆਪਾਂ ਹੁਣ ਇੱਕ ਕੁੰਡਾ ਤਾਰਿਆ, ਦੋ ਕੁੰਡੇ ਉਲਟੇ। ਜਿਹੜੇ ਆਪਣੇ ਆ ਪੰਜ ਕੁੰਡੇ ਆ, ਇਹਨਾਂ ਨੂੰ ਆਪਾਂ ਹੁਣ ਸਿਲਾਈ ਤੇ ਲਵਾਂਗੇ ਇਕੱਠੇ। ਅੱਜ ਆਪਾਂ ਇੱਕ ਵਾਰੀ ਬਣਾ ਲਿਆ, ਵਲ ਪਾਵਾਂਗੇ ਦੋ ਵਾਰੀ, ਫਿਰ ਵਲ ਪਾਵਾਂਗੇ ਤਿੰਨ ਵਾਰੀ ਬਣਾ ਲਿਆ ਜੀ ਆਪਾਂ। ਆਪਣੇ ਪੰਜ ਕੁੰਡੇ ਹੋ ਗਏ ਜੀ। ਆਪਾਂ ਹੁਣ ਇਹਨਾਂ ਨੂੰ ਛੱਡ ਦੇਵਾਂਗੇ ਜੀ। ਆਪਣੇ ਕੋਲ ਪੰਜ ਕੁੰਡੇ ਹੋ ਗਏ ਜੀ। ਅੱਗੇ ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਇਹਨਾਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਤਾਂ ਆਪਾਂ ਜਿਹੜੀ ਇੱਧਰ ਉਲਟੀ ਸਿਲਾਈ ਬਣਾਵਾਂਗੇ, ਆਪਾਂ ਥੋੜ੍ਹੇ ਜਿਹੇ ਕੁੰਡੇ ਲੂਜ ਵੀ ਬਣਾ ਸਕਦੇ ਹਾਂ। ਬਾਕੀ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲਾਂਗੇ। ਤੇ ਪੰਜ ਕੁੰਡਿਆਂ ਤੋਂ ਆਪਾਂ ਪੰਜ ਕੁੰਡੇ ਹੀ ਬਣਾ ਲੈਣੇ ਆ ਜੀ। ਹੁਣ ਆਪਾਂ ਇਹਨਾਂ ਨੂੰ ਛੱਡ ਦਾਂਗੇ ਜੀ। ਪੰਜ ਕੁੰਡੇ ਬਣ ਗਏ ਆਪਣੇ। ਆਪਾਂ ਉਲਟੀ ਸਿਲਾਈ ਬਣਾਉਂਦੇ ਆ, ਉਦੋਂ ਗਿਣਤੀ ਹੋ ਜਾਣਗੇ ਜੀ। ਇੱਕ ਕੁੰਡਾ ਤਾਰਿਆ, ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਹੋ ਗਏ ਜੀ ਆਪਣੇ। ਦੋ ਕੁੰਡੇ ਉਲਟੇ, ਸੌਰੀ ਸਿੱਧੇ, ਫਿਰ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਿਆ, ਇਹ ਇੱਕ ਡਿਜ਼ਾਈਨ ਬਣ ਗਿਆ ਆਪਣਾ। ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਆਪਾਂ ਜਿਵੇਂ ਥੱਲੇ ਸਲਾਈਆਂ ਬਣਾਈਆਂ ਸੀਗੀਆਂ, ਉਸੇ ਤਰ੍ਹਾਂ ਹੀ ਆਪਾਂ ਉੱਪਰ ਜਿੰਨੀਆਂ ਸਲਾਈਆਂ ਆਪਾਂ ਨੂੰ ਚਾਹੀਦੀਆਂ ਆਪਾਂ ਬਣਾ ਕੇ ਅੱਗੇ ਮਿਲਦੇ ਹਾਂ ਜੀ। ਆਹ ਲਓ ਜੀ, ਆਪਾਂ ਚਾਰ ਸਲਾਈਆਂ ਬਣਾ ਲਈਆਂ। ਫਿਰ ਦੇਖੋ ਜੀ, ਇੱਕ, ਦੋ, ਤਿੰਨ, ਚਾਰ, ਆਹ ਸਲਾਈਆਂ ਤਾਂ ਆਪਣੀਆਂ ਡਿਜ਼ਾਈਨ ਦੀਆਂ ਹੋ ਗਈਆਂ ਜੀ। ਸੌਰੀ, ਪੰਜ ਹੋ ਗਈਆਂ ਜੀ। ਇੱਕ, ਦੋ, ਤਿੰਨ, ਚਾਰ, ਇੱਕ ਆਪਾਂ ਜਿਹੜੀ ਇੱਧਰੋਂ ਆਉਂਦੀ ਬਣਾਈ ਸੀ ਪੰਜਵੀਂ ਸਿਲਾਈ, ਛੇਵੀਂ ਸਿਲਾਈ ਉਹ ਵਾਲੀ, ਅਤੇ ਚਾਰ ਸਲਾਈਆਂ ਆਪਾਂ ਉੱਤੇ ਹੋਰ ਬਣਾ ਲਈਆਂ। ਅਤੇ ਹੁਣ ਆਪਾਂ ਫਿਰ ਤੋਂ ਡਿਜ਼ਾਈਨ ਪਾਵਾਂਗੇ। ਅਤੇ ਐਤਕੀ ਆਪਾਂ ਥੋੜ੍ਹੇ ਜਿਹੇ ਕੁੰਡੇ ਲੂਜ ਪਾਏ ਆ। ਆਹ ਦੇਖੋ ਜੀ, ਥੋੜ੍ਹੇ ਜਿਹਾ ਇਸ ਤਰ੍ਹਾਂ ਲੂਜ ਆ ਕੁੰਡੇ, ਆਸਾਨੀ ਨਾਲ ਇਸ ਤਰ੍ਹਾਂ ਸਿਲਾਈ 'ਤੇ ਆ ਗਿਆ ਦੇਖੋ ਜੀ। ਅਤੇ ਤੁਸੀਂ ਵੀ ਜਦੋਂ ਆ ਬਣਾਉਣਾ, ਨੀਚੇ ਆਪਾਂ ਭੁੱਲ ਗਏ ਸੀਗੇ, ਅਤੇ ਉਲਟੀ ਸਿਲਾਈ ਬਣਾਉਣੀ ਹੈ ਜਦੋਂ ਥੋੜ੍ਹੇ ਜਿਹੇ ਲੂਜ ਕੁੰਡੇ ਪਾ ਲੈਣੇ ਆ। ਪੰਜਾਂ ਤੋਂ ਪੰਜ ਹੀ ਫੇਰ ਆਪਾਂ ਬਣਾ ਲੈਣੇ ਆ ਜੀ। ਦੋ ਕੁੰਡੇ ਉਲਟੇ, ਫੇਰ ਆਪਾਂ ਪੰਜ ਕੁੰਡੇ ਲਵਾਂਗੇ ਸਿਲਾਈ 'ਤੇ।
ਇੱਕ ਵਾਰੀ ਬਣਾਇਆ, ਦੋ ਵਾਰੀ ਵਲ ਪਾ ਲਿਆ ਆਪਣੇ ਵੱਲ ਧਾਗਾ ਕਰਕੇ, ਤਿੰਨ ਵਾਰੀ ਬਣਾਵਾਂਗੇ ਤਾਂ ਆਪਣੇ ਪੰਜ ਕੁੰਡੇ ਪੂਰੇ ਹੋ ਜਾਣਗੇ। ਦੋ ਕੁੰਡੇ ਉਲਟੇ। ਤਾਂ ਬਸ ਅੱਗੇ ਤੋਂ ਅੱਗੇ ਆਪਾਂ ਸਿਲਾਈਆਂ ਇਸ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ। ਲਓ ਜੀ, ਆਪਾਂ ਛੇ ਛੇ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਇਸ ਤਰ੍ਹਾਂ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਜੀ। ਤੇ ਦੇਖੋ ਜੀ, ਆਪਾਂ ਬਣਾਇਆ ਸੀਗਾ, ਇਸ ਤਰ੍ਹਾਂ ਲੱਗਦਾ ਜੀ। ਦੇਖੋ ਕਿੰਨਾ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜ਼ਰੂਰ ਟਰਾਈ ਕਰਿਓ, ਹਰੇਕ ਕਲਰ ਤੇ ਜਚਣ ਵਾਲਾ ਜੀ, ਤੇ ਬਹੁਤ ਸੋਹਣਾ ਲੱਗਦਾ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਚੈਨਲ ਨੂੰ subscribe ਕਰ ਲਿਓ ਜੀ।